ਜਾ ਨਹੀਂ ਆਇਆ ਚਾਹੇ ਉਥੇ ਕੋਈ ਨੁਕਸਾਨ ਹੋਇਆ ਹੈ ਜਾਂ ਨਹੀਂ ਹੋਇਆ ਪਰ ਅਸੀਂ ਕਿਸੇ ਕੋਈ ਡਿਸਟ੍ਰਿਕਟ ਜਿਹੜਾ ਉਹ ਛੱਡਿਆ ਨਹੀਂ ਸੋ ਸਾਰੇ ਸੈਕਟਰੀਜ਼ ਸਾਰੇ ਡਿਪਾਰਟਮੈਂਟਸ ਦੇ ਡਿਪਾਰਟਮੈਂਟਲ ਹੈਡ ਇੱਥੇ ਮਜੂਦ ਸੀ ਮੇਰੇ ਕੋਲ ਸੋ ਕੁਸਚਨ ਪਹਿਲਾ ਮੈਂ ਐਲਾਨ ਕੀਤਾ ਸੀਗਾ ਕਿ ਖਰਾਬਾ ਜਿਹੜਾ ਹੋਇਆ ਫਸਲਾਂ ਦਾ ਸਰਕਾਰ ਜਿਹੜੀ ਹੈ ਪੰਜਾਬ ਸਰਕਾਰ ਉਹ ਸਾਰੇ ਸੂਬਿਆਂ ਦੇ ਮੁਕਾਬਲੇ ਸਭ ਤੋਂ ਵੱਧ ਕਿਸਾਨਾਂ ਨੂੰ 20000 ਰੁਪਏ ਪਰ ਏਕੜ ਦੇਊਗੀ ਪੰਜਾਬ ਦੇ ਇਤਿਹਾਸ 'ਚ ਦਿੱਤਾ ਜਾਣ ਵਾਲਾ ਇਹ ਸਭ ਤੋਂ ਵੱਡਾ ਮੁਆਵਜ਼ਾ ਹੈ ਪਰ ਮੁਆਵਜ਼ੇ ਦਾ ਕੱਲਾ ਐਲਾਨ ਨਹੀਂ ਹੋਊਗਾ। ਕਈ ਵਾਰੀ ਉਲਾਂ ਐਲਾਨ ਹੀ ਰਹਿ ਜਾਂਦਾ ਹੈ। ਪਹਿਲਾਂ ਵਾਲੀਆਂ ਸਰਕਾਰਾਂ 'ਚ 26-26 ਰੁਪਏ ਦੇ 40-40 ਰੁਪਏ ਦੇ ਚੈੱਕ ਵੀ ਮਿਲੇ ਨੇ। ਜਖਮਾਂ ਤੇ ਲੂਣ ਭੁੱਕਦੇ ਨੇ ਫਿਰ ਉਹ। ਜਦ ਸਾਲ-ਸਾਲ ਦੇ ਡਿਡ ਸਾਲ ਅਫਸਰਾਂ ਦੇ ਚੱਕਰ ਮਾਰੀ ਜਾਓ ਖੱਜਲ ਖਵਾਰੀਆਂ ਕਰੀ ਜਾਓ ਪਰ ਮਿਲਦਾ ਨਹੀਂ ਸੀ ਚੈੱਕ। ਇੱਧਰ-ਉੱਧਰ ਕਰ ਲੈਂਦੇ ਸੀ ਕੁਝ ਨਾ ਕੁਝ। ਸੋ ਸਪੀੜਤਾਂ ਨੂੰ ਸਭ ਤੋਂ ਪਹਿਲਾਂ ਮੁਆਫੀਜਾ ਮਿਲਣਾ ਬਹੁਤ ਜ਼ਰੂਰੀ ਹੈ ਔਰ ਉਹ ਵੀ ਟਾਈਮ ਤੇ ਜਦੋਂ ਜ਼ਖਮ ਅੱਲੇ ਨੇ ਪੱਟੀ ਉਦੋਂ ਹੀ ਹੋਣੀ ਚਾਹੀਦੀ ਹੈ ਸਵਜ ਨੇ ਸਾਰੇ ਅਫਸਰਾਂ ਨੂੰ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਸਖਤ ਹਦਾਇਤ ਕੀਤੀ ਹੈ ਕਿ ਹੁਣ ਜਿਤੇ ਜਿਤੇ ਪਾਣੀ ਘਟ ਹੋ ਗਿਆ ਤਾਂ ਤੁਸੀਂ ਸਾਨੂੰ ਸਪੈਸ਼ਲ ਗੁਰਦਆਰੀਓ ਜਿਹਦੇ ਵਿੱਚ ਪਸ਼ੂਆਂ ਦਾ ਨੁਕਸਾਨ ਫਸਲਾਂ ਦਾ ਨੁਕਸਾਨ ਘਰਾਂ ਦਾ ਨੁਕਸਾਨ ਉਹ ਸਾਨੂੰ ਕਰਕੇ ਦਿਓ ਕਿਉਂਕਿ ਮੈਂ ਖੁਦ ਇੱਕ ਜ਼ਿੰਮੇਵਾਰ ਪਰਿਵਾਰ ਦਾ ਕਿਸਾਨ ਪਰਿਵਾਰ ਦਾ ਪੁੱਤਾਂ ਮੈਨੂੰ ਪਤਾ ਹੈ ਸਾਡਾ ਖੇਤ ਵੀ ਡੁੱਬਦਾ ਰਿਹਾ ਹੈ ਕਿ ਰੋਟੀ ਨਹੀਂ ਪਕਦੀ ਹੁੰਦੀ ਸੀ ਘਰੇ ਸਾਨੂੰ ਪਤਾ ਲੱਗ ਜਾਂਦਾ ਸੀ ਸ਼ਾਇਦ ਢਾਬਾਂ ਵਾਲਾ ਖੇਤ ਜਿਹੜਾ ਉਹ ਡੁੱਬ ਗਿਆ ਹੁਣ ਕਿਉਂਕਿ ਰੋਟੀ ਉਸ ਦਿਨ ਤੱਕ ਨਹੀਂ ਸੀ ਘਰੇ ਸੋ ਅਸੀਂ ਪੰਜਾਬ ਦਾ ਕੋਈ ਵੀ ਚੁੱਲ੍ਹਾ ਜਿਹੜਾ ਉਹ ਬੁਝਿਆ ਨਹੀਂ ਰਹਿਣ ਦੇਣਾ ਚਾਹੁੰਦੇ ਮੈਂ ਉਹਨਾਂ ਚਰਚਾ ਇਹਨਾਂ ਨਾਲ ਨਹੀਂ ਸਾਂਗਾਂਗਾ ਜਿਨ੍ਹਾਂ ਚਿਰ ਮਾਫ਼ ਜਾਣ ਦੇ ਦਿੰਦਾ ਮੈਂ ਜਿਹਨਾਂ ਵਾਦਾ ਕੀਤਾ ਹੋਇਆ ਅੱਜ ਮੈਂ ਅਧਿਸ਼ਤਿਤ ਤੇ ਨੇ ਤੀ ਤੋ 40 ਦਿਨਾਂ ਦੇ ਵਿੱਚ ਵਿੱਚ ਸਾਰਾ ਚਾਹੇ ਉੱਥੇ ਪਾਣੀ ਆਇਆ ਜਾਂ ਨਹੀਂ ਆਇਆ ਤੀ ਤੋਂ 40 ਦਿਨਾਂ ਵਿੱਚ ਸਾਰਾ ਸਾਡੇ ਕੋਲੇ ਸਪੈਸ਼ਲ ਗਰਦਾਰੀ ਦਾ ਡਾਟਾ ਆ ਜਾਊਗਾ ਤੇ ਚੈੱਕ ਸਾਡੇ ਕੋਲ ਤਿਆਰ ਪਏ ਨੇ ਜਿਹੜੀ ਮਰਜੀ ਫਸਲ ਬੀਜੀ ਹੋਈ ਹੈ ਫਸਲ ਦਾ ਨੁਕਸਾਨ ਹੋ ਗਿਆ ਤਬਹੀ ਹਜ਼ਾਰ ਰੁਪਏ ਪਰ ਇਕੜ ਮਿਲੂਗਾ ਤੇ ਪਿੰਡ ਪਿੰਡ ਜਾ ਕੇ ਸਾਡੇ ਅਫਸਰ ਜਿਹੜੇ ਨੇ ਉਹ ਜਾਇਜ਼ਾ ਲੈਣਗੇ ਰਿਪੋਰਟ ਬਣਨ ਤੋਂ ਬਾਅਦ ਵੀ ਇੱਕ ਹਫ਼ਤੇ ਦਾ ਸਮਾਂ ਅਸੀਂ ਲੋਕਾਂ ਨੂੰ ਵੀ ਦੇਵਾਂਗੇ ਵੀ ਕਿਤੇ ਕੋਈ ਗਲਤ ਤਾਂ ਨਹੀਂ ਲਿਖਿਆ ਗਿਆ। ਕਈ ਵਾਰੀ ਕੀ ਹੁੰਦਾ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਉਹਨਾਂ ਦਾ ਲਿਖਿਆ ਨਹੀਂ ਜਾਂਦਾ। ਜਿਨ੍ਹਾਂ ਦੀ ਚਲਦੀ ਹੁੰਦੀ ਹੈ ਥੋੜੀ-ਬਹੁਤ ਉਹਨਾਂ ਦਾ ਲਿਖਿਆ ਜਾਂਦਾ। ਸੋ ਇਹ ਇਤਰਾਜ਼ ਲੈਣ ਵਾਸਤੇ ਵੀ ਅਸੀਂ ਹਫ਼ਤੇ ਦਾ ਟਾਈਮ ਦੇਵਾਂਗੇ। ਜਿੱਥੇ 100% ਨੁਕਸਾਨ ਹੋ ਗਿਆ 1 ਮਹੀਨੇ ਦੇ ਵਿੱਚ ਪਹਿਲਾ ਚੈੱਕ ਅਸੀਂ ਦੇ ਦਾਂਗੇ। ਬਾਕੀ 40 ਦਿਨਾਂ ਦੇ ਵਿੱਚ ਲਗਭਗ ਸਾਰੇ ਹੀ ਪੰਜਾਬ ਦਾ ਸਾਡੇ ਕੋਲੇ ਸਪੈਸ਼ਲ ਗਰਦੌਰੀਆਂ ਜਾਂ ਗਰਦੌਰੀਆਂ ਆ ਜਾਣਗੇ। ਘਰਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਵੀ ਪੈਸੇ ਜਿਹੜੇ ਨੇ ਅਸੀਂ ਦੇਵਾਂਗੇ ਵੀ ਵਧਾਵਾਂਗੇ ਵੀ। ਐਸ ਡੀ ਆਰ ਐਫ ਦੇ ਵਿੱਚ 6800 ਰੁਪਏ ਆਉਜਾ ਮਿਲਦੇ ਪਿਛਲੇ ਦਿਨੀ ਮੈਂ ਡਿਬੇਟ ਸੁਣੀ ਸੀ ਇੱਕ ਉਹ ਕਹਿੰਦੇ ਜੀ ਪ੍ਰੋਸੈਸ ਤਾਂ ਬਹੁਤ ਦੇਰ ਰੱਖੇ ਨੇ ਪਹਿਲੇ ਹੀ 6800 ਰੁਪਏ ਦਿੰਦੇ ਆ ਜੀ ਐਸ ਡੀ ਆਰ ਐਫ ਦਾ ਕਾਨੂੰਨ ਕਹਿੰਦਾ ਐਸ ਡੀ ਐਫ ਦੇ ਰੇਟ ਕਹਿੰਦੇ ਨੇ ਅਸੀਂ ਆਪਣੇ ਵੱਲੋਂ ਫੰਡ ਪਾਵਾਂਗੇ ਅਸੀਂ 6800 ਨੂੰ ਵਧਾ ਕੇ 40000 ਰੁਪਏ ਕਰ ਰਹੇ ਹਾਂ 40000 ਮਿਨੀਮਮ ਜੇ ਜਿਹੜੇ ਪਸ਼ੂ ਹੜਾਂ ਚ ਵਹਿ ਗਏ ਜੇ ਗਾਂ ਜਾਂ ਮੱਝ ਹੜਾਂ ਚ ਮਰ ਜਾਂਦੀ ਹੈ ਤਾਂ 37500 ਰੁਪਇਆ ਦਾ ਮੁਆਵਜ਼ਾ ਦਿੱਤਾ ਜਾਊਗਾ ਬਾਕੀ ਪਸ਼ੂਆਂ ਦਾ ਨਿਯਮ ਅਨੁਸਾਰ ਵਧਾ ਕੇ ਅਸੀਂ ਲੋਕਾਂ ਨੂੰ ਕਿਉਂਕਿ ਇਹ ਕੰਜੂਸੀ ਦੇ ਦਿਨ ਨਹੀਂ ਹੈਗੇ ਇਹ ਵੇਲਾ ਕੰਜੂਸੀ ਕਰਨ ਦਾ ਨਹੀਂ ਹੈਗਾ ਕਿ ਨਹੀਂ ਜੀ ਇਹ ਤਾਂ ਇੰਨੇ ਪਰਸੈਂਟ ਘਰ ਡਿੱਗਿਆ ਹੈ ਤਾਂ ਇੰਨੇ ਪਰਸੈਂਟ ਚੋਇਆ ਜੇ ਉਸ ਘਰ ਦੇ ਵਿੱਚ ਬੰਦਾ ਰਹਿ ਨਹੀਂ ਸਕਿਆ ਪਰ ਨਈ ਵੀ ਡਿੱਗਿਆ ਪਾਣੀ ਚੋਈ ਜਾਂਦਾ ਤੇ ਬੰਦਾ ਕਿੱਥੇ ਸੌਂਗਾ ਤਾਂ ਅਸੀਂ ਉਹਨੂੰ 100% ਵਾਲੇ ਖਾਤੇ 'ਚ ਹੀ ਪਾਵਾਂਗੇ ਉਕਰ ਕਾਦਾ ਹੋਇਆ ਫਿਰ ਜੇ ਜੇ ਸੰਕਟ ਦੇ ਮੌਕੇ ਕੰਮ ਛੱਤ ਜਿਹੜੀ ਆ ਉਹ ਕੰਮ ਹੀ ਨਾ ਆਈ ਇਹ ਤਾਂ ਪਹਿਲਾਂ ਕੀ ਕੀਤਾ ਜਾਂਦਾ ਸੀ ਨਹੀਂ ਜੀ ਇਹ 25 ਤੋਂ 30 ਵਾਲੇ ਚਾਹੁੰਦਾ ਹੈ ਇਹ 35 ਤੋਂ 75 ਵਾਲੇ ਚਾਹੁੰਦਾ ਹੈ ਇਹ 75 ਤੋਂ 76 ਵਾਲਾ ਚ ਇਦਾਂ 55 ਮੌਤਾਂ ਦੀ ਪੁਸ਼ਟੀ ਹੋਈ ਹੈ ਉਹਦੇ ਚ 42 ਘਰਾਂ ਨੂੰ ਪੈਸੇ ਮਿਲ ਚੁੱਕੇ ਨਹੀਂ ਆਲਰੀਡੀ 12 13 ਨਹੀਂ ਉਹਨਾਂ ਚੋ ਦੋ ਤਿੰਨ ਦੀ ਡੈੱਡ ਬਾਡੀਜ਼ ਨਹੀਂ ਮਿਲੀਆਂ ਦੋ ਤਿੰਨ ਦੇ ਵਾਰਿਸ ਨਹੀਂ ਹੈਗੇ ਮੈਂ ਸਾਰੇ ਡੀਸੀ ਤੋਂ ਡਿਟੇਲ ਲੈ ਕੇ ਅੱਜ ਤੁਹਾਨੂੰ ਦੱਸ ਰਿਹਾ ਇਹ ਗੱਲ ਸੋ 40 ਤੋਂ 45 ਦਿਨਾਂ ਦੇ ਵਿੱਚ ਪਿੰਡ-ਪਿੰਡ ਜਾ ਕੇ ਅਫਸਰ ਜਿਹੜੇ ਨੇ ਉਹ ਘਰਾਂ ਦੇ ਨੁਕਸਾਨ ਜਾਂ ਪਸ਼ੂਆਂ ਦੇ ਨੁਕਸਾਨ ਦਾ ਜਾਇਜ਼ਾ ਲੈਣਗੇ ਪਰ ਜੇ ਸਮਝ ਲਓ ਤੁਸੀਂ ਕੱਲ ਜਾਂ ਪਰਸੋ ਤੋਂ ਵੀ ਸ਼ੁਰੂ ਕਰ ਲੀਏ ਆ ਲਾਬੀ ਅਕਤੂਬਰ 20 ਤੋਂ ਬਾਅਦ ਦਿਵਾਲੀ ਅਕਤੂਬਰ 20 ਦੀ ਹੈ ਦਿਵਾਲੀ ਦੇ ਆਸ-ਪਾਸ ਅਸੀਂ ਬਹੁਤ ਭਾਰੀ ਗਿਣਤੀ ਦੇ ਵਿੱਚ ਚੈੱਕ ਬਣਾ ਕੇ ਲੋਕਾਂ ਨੂੰ ਹੱਥੀਂ ਉਹਨਾਂ ਦੇ ਘਰੇ ਪਹੁੰਚਾਵਾਂਗੇ ਬੜਾ ਵੱਡਾ ਸੰਕਟ ਪੰਜਾਬ ਨੇ ਚੱਲਿਆ ਪਰ ਪੰਜਾਬ ਨੂੰ ਸੰਕਟ ਚੱਲਨੇ ਆਉਂਦੇ ਨੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਟਰਾਲੀਆਂ ਲੈ ਕੇ ਤੁਰਪੇ ਰਾਸ਼ਨ ਲੈ ਕੇ ਤੁਰਪੇ ਤਰਪਾਲਾਂ ਲੈ ਕੇ ਤੁਰਪੇ ਮੱਛਰਦਾਨੀਆਂ ਲੈ ਕੇ ਤੁਰਪੇ ਜੋ ਜੀ ਨੂੰ ਲੱਗਿਆ ਕਿ ਹਾਂ ਆਪਾਂ ਲੈ ਚਲਦੇ ਆਂ ਆਪਾਂ ਲੈ ਚਲਦੇ ਆਂ ਮੈਂ ਖੁਦ ਵੀ ਉਹਨਾਂ ਪਿੰਡਾਂ ਚੋਂ ਉਹ ਗਿਆ ਸੀ ਤੇ ਉਹਨਾਂ ਨੇ ਪੂਰੇ ਦੇਸ਼ ਨੂੰ ਦੱਸਤਾ ਕਿ ਆਪਦਾ ਨਾਲ ਪੰਜਾਬ ਨੂੰ ਨਿਪਟਣਾ ਆਉਂਦਾ ਹੈ ਸੰਕਟ ਨਾਲ ਪੰਜਾਬ ਨੂੰ ਨਿਪਟਣਾ ਆਉਂਦਾ ਬਹੁਤ ਸਾਰੇ ਐਨ ਜੀਓਜ਼ ਨੇ ਆਰਟਿਸਟਾਂ ਨੇ ਸਮਾਜਿਕ ਸੰਸਥਾਵਾਂ ਨੇ ਧਾਰਮਿਕ ਸੰਸਥਾਵਾਂ ਨੇ ਬਹੁਤ ਹੈਲਪ ਕੀਤੀ ਹੈ ਔਰ ਇਹੀ ਪੰਜਾਬ ਦੀ ਧਰਤੀ ਦੀ ਬਰਕਤ ਹੈ ਕੈਸੀ ਤਾਂ ਪਗਾਨਿਆਂ ਨੂੰ ਨਹੀਂ ਭੁੱਖਾ ਮਰਨ ਦੇ ਦਸੀਂ ਆਪਣੇ ਨੂੰ ਭੁੱਖਾ ਕਿਵੇਂ ਮਰਨ ਦੇ ਦਾਂਗੇ ਨਾਲ ਨਾਲ ਇਹ ਵੀ ਸਖਤ ਰਹਿਤਾ ਨੇ ਕਿ ਜੇ ਕਿਸੇ ਅਧਿਕਾਰੀ ਨੇ ਕੋਈ ਸੁਸਤੀ ਕੀਤੀ ਜਾਂ ਕੋਈ ਗਲਤ ਫਾਰੰਪਰ ਇਹ ਜੇ ਕੋਈ ਜੋ ਕਿਸੇ ਦੇ ਪ੍ਰਭਾਵ ਥੱਲੇ ਆ ਕੇ ਕੋਈ ਕੰਮ ਕੀਤਾ ਤਾਂ ਕਾਰਵਾਈ ਹੋਊਗੀ ਸਖਤ ਕਾਰਵਾਈ ਕਿਉਂਕਿ ਇਸ ਯੱਗ ਚੋਂ ਜਾਂ ਇਸ ਪੁੰਨ ਚੋਂ ਜੇ ਕੋਈ ਬੇਈਮਾਨੀ ਕਰੂਗਾ ਤਾਂ ਉਹਤੇ ਰਹਿਮ ਨਹੀਂ ਕੀਤਾ ਜਾਊਗਾ ਪੰਜਾਬ ਦਾ ਪੁੱਤ ਹੋਣ ਦੇ ਨਾਤੇ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਪੰਜਾਬ ਦਾ ਲਾਣੇਦਾਰ ਹੋਣ ਦੇ ਨਾਤੇ ਦਿਨੋਂ ਮੈਨੂੰ ਦੁੱਖ ਵੀ ਆ ਪਰ थोड़ी संतुष्टि भी है कि सरकार कल नहीं सरकार ना बहुत सारे लोग खड़े मैं हस्पताल के भी लाइव होकर कैबिनेट की मीटिंग लेंदा रहा चीफ सैकटरी साहब आए मेरे को सारा जायजा लह डी जी पी साहब रहे मंत्री साहब खुद रहे प्रधानमंत्री साहब ਜਦੋਂ ਆਏ ਤਾਂ ਉਹਨਾਂ ਦੀ ਡਿਊਟੀ ਲੱਗੀ ਸੀ ਮੈਂ ਮਤਲਬ ਮੈਂ ਇੱਕ ਗੱਲ ਦੀ ਬੜੀ ਸਖਤ ਸ਼ਬਦਾਂ ਇਹ ਨਿੰਦਾ ਕਰਦਾ ਕਿ ਰਾਜਨੀਤੀ ਇੱਥੇ ਵਿੱਚ ਬਾੜ ਲੈਂਦੇ ਆ ਭਗਵੰਤ ਮਾਨ ਕਰਕੇ ਆਏ ਨਿਹੜ ਦੱਸੋ ਜੀ ਮੈਂ ਹਿਮਾਚਲ ਤੋਂ ਪਹਾੜ ਮੈਂ ਤੋੜ ਕੇ ਲਿਆ ਜੀ ਇਹ ਤੇਰੀ ਆਜੀ ਹਟਦੇ ਨਹੀਂ ਕਿਉਂਕਿ ਆਦਤ ਪਈ ਹੋਈ ਹੈ ਕਿ ਕੋਈ ਕੋਈ ਗੱਲ ਵੀ ਹੋਣੀ ਹੈ ਭਗਵੰਤਪਨ ਦੇ ਨਾਲ ਆਦੋ ਬਸ ਆਮ ਆਨਿ ਪਾਰਟੀ ਦੇ ਨਾਲ ਆਦੋ ਬਸ ਸੋ 20000 ਰੁਪਏ ਪਰ ਏਕੜ ਪਹਿਲਾ ਚੈੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਹੋ ਜੂਗਾ ਤੇ 45 ਦਿਨਾਂ ਦੇ ਵਿੱਚ ਵਿੱਚ ਸਾਰੇ ਚੈੱਕ ਤਿਆਰ ਹੋ ਜਾਣਗੇ ਹਰ ਕਿਸਮ ਦਾ ਜੋ ਵੀ ਨੁਕਸਾਨ ਹੋਇਆ ਆਪ ਹੱਥੀਂ ਅਸੀਂ ਇਸ ਪਵਿੱਤਰ ਪੋਨੂ ਦੇ ਕੰਮ ਦੇ ਵਿੱਚ ਆਪ ਹੱਥੀਂ ਅਸੀਂ ਚੈੱਕ ਫੜਾ ਕੇ ਆਵਾਂਗੇ ਸੀਐਮ ਰਲੀਫ ਫੰਡ ਦੇ ਵਿੱਚ ਵੀ ਲੋਕਾਂ ਨੇ ਕਾਫੀ ਦਾਨ ਕੀਤਾ ਉਹ ਵੀ ਇੱਕ ਇੱਕ ਰੁਪਿਆ ਵਰਤਿਆ ਜਾਊਗਾ ਬਲਕਿ 1 ਰੁਪਈ ਨੂੰ 100 ਰੁਪਿਆ ਬਣਾ ਕੇ ਵਰਤਾਂਗੇ ਮੈਂ ਤੁਹਾਡੇ ذریعے ਇਹੀ ਕਹਿਣਾ ਚਾਹੂੰਗਾ ਕਿ ਜਿੰਨਾ ਚਿਰ ਕੱਲੇ ਕੱਲੇ ਘਰ ਨੂੰ ਕੱਲੀ ਕੱਲੀ ਛੱਤ ਦੀ ਤਰੇੜ ਦਾ ਕੱਲੇ ਕੱਲੇ ਝੋਨੇ ਦੇ ਜਾਂ ਕਿਸੇ ਹੋਰ ਫਸਲ ਦੇ ਬੂਟੇ ਦਾ ਕੱਲੇ-ਕੱਲੇ ਪਸ਼ੂਧਾਨ ਦਾ ਜਿੰਨੇ ਜਰ ਪੈਸਾ ਨਹੀਂ ਮਿਲ ਜਾਂਦਾ ਮੈਂ ਨਾ ਚੈਨ ਨਾਲ ਸੌਂਗਾ ਨਾ ਮੈਂ ਕਿਸੇ ਅਧਿਕਾਰੀ ਨੂੰ ਸੌਂਦਿਆਗਾ ਕਿਉਂਕਿ ਇਹ ਜੰਗੀ ਪੱਧਰ ਤੇ ਕੰਮ ਕਰਾਂਗੇ ਮੈਡੀਕਲ ਕੈਂਪ ਸ਼ੁਰੂ ਹੋਗੇ ਤਾਂ ਕਿ ਕੋਈ ਬਿਮਾਰੀ ਨਾ ਫੈਲ ਜੇ ਬੜੇ ਬੜੇ ਕ੍ਰੂਸ਼ਲ ਦਿਨ ਨੇ ਹੁਣੇ ਬਹੁਤ ਸਾਰੇ ਪਿੰਡਾਂ 'ਚ ਕੈਂਪ ਲੱਗ ਵੀ ਚੁੱਕੇ ਨੇ ਤੇ ਹੁਣ ਥੋੜਾ ਪਾਣੀ ਕੱਢੂਗਾ ਤਾਂ ਪਸ਼ੂਆਂ ਦੀਆਂ ਪਿੰਜਰ ਮਿਲਣਗੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਉਹਦੇ ਪ੍ਰਬੰਧ ਡਿਪਲੀਕਫੀਸ਼ਨ ਨਾਲ ਡਿਟੇਲ ਚ ਗੱਲ ਹੋਈ ਹੈ ਫਿਰ ਢੀਸਿਲਟਿੰਗ ਵਾਸਤੇ ਜੀਸੀਬੀ ਵੀ ਲੈ ਲਿਆ ਸੀ ਕਿ ਜੇ ਕਿਸੇ ਦੇ ਕੋਲੇ ਟਰਾਲੀ ਹੈਗੀ ਹੈ ਪਰ ਉਹ ਕਹਿੰਦਾ ਭਰਨ ਭਰਾ ਕਿਵੇਂ ਮੈਂ ਤਾਂ ਅਸੀਂ ਆਪਣੇ ਨੂੰ ਜੀਸੀਪੀ ਦੇਵਾਂਗੇ ਜੀ ਦਾ ਖੇਤ ਉਹਦੀ ਰੇਤ ਉਸ ਸਕੀਮ ਦੇ ਤਹਿਤ ਉਹਨੂੰ ਉਹ ਆਪ ਦੇ ਖੇਤ ਚ ਮਿੱਟੀ ਚੱਕਣ ਦੀ ਇਜਾਜ਼ਤ ਹੈਗੀ ਇਸ ਵਕਤ ਘੱਗਰ ਥੋੜਾ ਜਿਹਾ ਡੇਂਜਰ ਲੈਵਲ ਤੇ ਚੱਲ ਰਹੇ ਪਰ ਪੰਜਾਬ ਵਾਲੇ ਪਾਸੇ ਨਹੀਂ ਮਾਰ ਕੀਤੀ ਇਸ ਵਾਰ ਉਹਨਾਂ ਨੇ ਕਿਉਂਕਿ ਕਾਫੀ ਦਿਨ ਪਹਿਲਾਂ ਤੋਂ ਸ਼ੁਰੂ ਕਰ ਰੱਖਿਆ ਸੀ ਸਫਾਈ ਦਾ ਕੰਮ ਵੀ ਤੇ 1 ਲੱਖ ਗੱਟਾ ਜਿਹੜਾ ਬੋਰੀ ਭਰੀ ਪਈ ਹੈ 2 ਲੱਖ ਬੋਰੀ ਪਈ ਹੈ ਹਜੇ ਉਹ ਭਰ ਰਹੇ ਆ ਜੇ ਕਿਤੋਂ ਵੀ ਡਰੋਨ ਰਾਹੀਂ ਮੈਪਿੰਗ ਹੋ ਰਹੀ ਹੈ ਕਈ ਵਾਰੀ ਆ ਉੱਥੇ ਜਾਇਆ ਨਹੀਂ ਜਾਂਦਾ ਪਰ ਪਤਾ ਲੱਗੇ ਕਿ ਇੱਥੇ ਥੋੜਾ ਜਿਹਾ ਕਮਜ਼ੋਰ ਹੈ ਤਾਂ ਉੱਥੇ ਫਿਰ ਕਿਸੇ ਨਾ ਕਿਸੇ ਹੋਰ ਤਰੀਕੇ ਨਾਲ ਪਹੁੰਚ ਕੇ ਉਸ ਬੰਨ ਨੂੰ ਜਿਹੜਾ ਸ਼ਕਤੀਸ਼ਾਲੀ ਕੀਤਾ ਮੈਂ ਫੇਰ ਇੱਕ ਵਾਰੀ ਤੁਹਾਡਾ ਬਹੁਤ ਧੰਨਵਾਦ ਕਰਦਾ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦੇਣ ਵਾਲੇ ਸਾਰੇ ਜਿਨ੍ਹਾਂ ਨੇ ਵੀ ਚਾਹੇ ਕਿਸੇ ਨੇ ਕੋਈ ਬਾਹਰੋਂ ਬੈਠੇ ਨੇ ਕੋਈ ਕਿਸੇ ਕਿਸਮ ਦਾ ਹੈਲਪ ਕਰਤੀ ਕਿਸੇ ਨੇ ਕੋਈ ਚਾਦਰ ਵੀ ਭੇਜੀ ਤੀ ਕੰਬਲ ਭੇਜਤਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਇਹੋ ਜਿਹੇ ਸੰਕਟਾਂ ਦੇ ਵਿੱਚ ਇੱਕ ਟੀਮ ਵਰਕ ਕੰਮ ਆਉਂਦਾ ਟੀਮ ਬਣਾ ਕੇ ਚੱਲੀਏ ਇਹਦੇ ਵਿੱਚ ਕੋਈ ਰਾਜਨੀਤੀ ਜਾਂ ਕੋਈ ਇਹ ਨਹੀਂ ਹੈ ਕਿ ਉਹ ਫਲਾਣਾ ਨਹੀਂ ਆਇਆ ਫਲਾਣਾ ਨਹੀਂ ਆਇਆ ਜਿਹੜਾ ਨਹੀਂ ਆਇਆ ਉਹਦਾ ਵੀ ਭਲਾ ਆ ਕਿਤੇ ਬਿਜ਼ੀ ਹੋਊਗਾ ਉਹ ਉਹ ਜਿਹੜਾ ਇਹ ਸੰਕਟ 'ਚ ਨਹੀਂ ਆਇਆ ਪੰਜਾਬੀ ਹੁੰਦੇ ਹੋਏ ਉਹ ਤੇ ਆਪਦੇ ਤੇ ਸੰਕਟ ਉਹ ਕੋਈ ਨਾ ਕੋਈ ਫਿਰ ਉਹ ਆਪਣੇ ਸੰਕਟ ਨੂੰ ਠੀਕ ਕਰ ਲਿਓ ਭਾਈ ਮੈਂ ਕੋਈ ਫਿਰ ਕਹਿਣਾ ਕਿ ਪੰਜਾਬ ਦਾ ਮੁੱਖ ਮੰਤਰੀ ਨਹੀਂ ਪੰਜਾਬ ਦਾ ਦੁੱਖ ਮੰਤਰੀ ਬਣਨਾ ਪੈਣਾ ਉਹ ਪੰਜਾਬ ਦੇ ਦੁੱਖਾਂ 'ਚ ਸ਼ਰੀਕ ਹੋਣਾ ਪੈਣਾ ਹੈ ਸ਼ਾਮਲ ਹੋਣਾ ਪੈਣਾ ਹੈ ਸਿਆਣੇ ਕਹਿੰਦੇ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ ਸੁਮੇ ਪੰਜਾਬ ਦਾ ਪੁੱਤ ਹੋਣ ਦੇ ਨਾਤੇ ਇਸ ਧਰਤੀ ਦਾ ਅੰਨ ਖਾਦਾ ਇਸ ਧਰਤੀ ਨੇ ਇਸ ਸਮਾਜ ਨੇ ਐਡੇ ਵੱਡੇ ਨਾਮ ਐਡੀ ਸ਼ੋਹਰਤਾ ਦਿੱਤੀਆਂ ਜੋ ਕੁਝ ਵੀ ਹੈ ਸਾਡੇ ਕੋਲੇ ਅਸੀਂ ਨਿਸ਼ਾਵਰ ਕਰਦੇ ਹਾਂ ਬਸ ਆਹੀ ਦੁੱਖ ਹੈ ਜੀ ਬਸ ਆਮ ਆਦੀ ਪਾਰਟੀ ਨੂੰ ਪੈਸੇ ਦਿਓ ਜੀ ਆ ਸਿੱਧੂ ਹੀ ਦੇ ਦਿਓ ਜੀ ਉਸ ਦਿਨ ਵੀ ਰਾਜਨੀਤੀਆਂ ਕਰੀ ਗਏ ਜਾਖੜ ਸਾਹਿਬ ਆਪਣੇ ਆਪ ਨੂੰ ਕਿਸਾਨ ਕਹੋਂਦੇ ਉਹ ਵੀ ਬਿੱਟੂ ਉਹ ਗੋੜਾ ਗੱਡੀ ਕੇ ਮੈਨੂੰ ਉੱਥੇ ਕੌਣ ਕੌਣ ਬੈਠੇ ਸੀ ਅੱਗੇ ਸੁਨੀਲ ਜਾਖੜ ਪ੍ਰਧਾਨ ਭਾਜਪਾ ਰਵਨੀਤ ਬਿੱਟੂ ਮਾਈਗਰੇਟਡ ਟੂ ਪਾਜਪਾ ਜੈ ਇੰਦਰਕੌਰ ਮਾਈਗਰੇਟਡ ਟੂ ਪਾਜਪਾ ਹਤੇਜੰਗ ਬਾਜਵਾ ਮਾਈਗਰੇਟਡ ਟੂ ਪਾਜਪਾ ਉੱਥੇ ਮੈਨੂੰ ਪਾਜਪੜ ਦਾ ਕੋਈ ਲੱਗਿਆ ਨਹੀਂ ਉੱਥੇ ਸਾਰੀ ਤਾਂ ਕਾਂਗਰਸ ਬੈਠੀ ਸੀ ਅੱਗੇ ਮਨਪ੍ਰੀਤ ਬਾਦਲ ਮੈਨੀ ਟਾਈਮਸ ਮਾਈਗਰੇਟਡ ਟੂ ਸਰ ਮੈਨੀ ਪਾਰਟੀਆਂ ਰਿੰਕੂ ਸੁਸ਼ੀਲ ਰਿੰਕੂ ਮਾਈਗ੍ਰੇਟਡ ਫਰਮ ਆਮਨਵੀ ਟੂ ਪਾਜਪਾ ਉਹ ਜਿਹੜੇ ਅਸਲੀ ਪਾਜਪਾਲੇ ਸੀ ਉਹਨਾਂ ਚੌਥੀ ਪੰਜਵੀਂ ਲਾਈਨ ਚ ਬਿਠਾ ਰੱਖੇ ਸੀ ਵਿਚਾਰੇ ਸਾਰੀ ਕਾਂਗਰਸ ਬੈਠੀ ਸੀ ਅੱਗੇ ਸੁਨੀਲ ਜੀ ਅਖੜ ਸਾਹਿਬ ਕੀ ਕੰਮ ਕਰਦੇ ਆ ਅੱਜਕੱਲ ਸਤੀਫਾ ਵੀ ਦੇਤਾ ਨਾ ਮੰਨਿਆ ਨਾ ਛੱਡਿਆ ਹੁਣ ਨਾ ਇੱਧਰ ਦੇ ਨਾ ਇੱਧਰ ਦੇ ਕੰਨੇ ਮੈਂ ਤਾਂ ਜਾਣਦੇ ਹੀ ਨਹੀਂ ਮੰਤਰੀਆਂ ਨੂੰ ਫਿਰ ਜਾਣਦੇ ਕਿਉਂ ਨਹੀਂ ਜੀ ਸਾਢੇ 3 ਸਾਲ ਹੋ ਗਏ ਅਸੀਂ ਅੱਗੇ ਵੀ ਗਾਹ ਆਵਾਂਗੇ ਤੂੰ ਸਿੱਖ ਲੋ ਸਾਡੇ ਨਾਂ ਹੁਣ ਨਾਂ ਆਮ ਸਿੱਖ ਲੋ ਜੇ ਮੁੰਡੀਆਂ ਨੂੰ ਨਹੀਂ ਜਾਣਦੇ ਪੱਠੜ ਤੋਂ ਪੁੱਛ ਲੋ ਛਾਨੇਆੜ ਤੋਂ ਜਿਹਨੂੰ ਹਰਾਇਆ ਸੀ ਸੋ ਇਹ ਕੋਈ ਕੋਈ ਬਹਾਨੇ ਨੇ ਕਿ ਮੈਂ ਤਾਂ ਜਾਣਦੇ ਨਹੀਂ ਜੀ ਉਹਦੇ ਪਹਿਲਾਂ ਚੰਨੀ ਕਹਿੰਦਾ ਸੀ ਮੈਂ ਕਿਤੇ ਪਰਗੜ ਫੜ ਲਿਆ ਜੀ ਹੱਲੇ ਪਹਿਨੀ ਆ 12 12.5 ਹਜ਼ਾਰ ਕਰੋੜ ਦਾ ਝੂਠ ਜਿਹੜਾ ਇਹਨਾਂ ਨੇ ਬੋਲਿਆ ਉਹਦਾ ਸਾਬ ਹੈ ਜੀ 22 23 ਚ 208 ਕਰੋੜ ਮਿਲੇ 61 ਕਰੋੜ ਰੁਪਏ ਖਰਚੇ ਸਾਡੀ ਆਪਣੇ ਕਿੰਨੇ ਹੋਰ ਦਾ ਦੱਸਦੇ 23 24 645 ਕਰੋੜ ਰੁਪਏ ਮਿਲੇ 400 21 ਕਰੋੜ ਰੁਪਏ ਖਰਚੇ 24 25 488 ਕਰੋੜ ਰੁਪਏ ਮਿਲੇ ਸਥਾਈ ਖਰਚੇ 25 26 241 ਕਰੋੜ ਰੁਪਏ ਮਿਲੇ 140 ਕਰੋੜ ਰੁਪਏ ਖਰਚੇ 1582 ਕਰੋੜ ਰੁਪਇਆ ਐਸ ਡੀ ਆਰ ਐਫ ਫੰਡ ਚ ਮਿਲਿਆ 656 ਕਰੋੜ ਪਹਿਲੀ ਅਸੀਂ ਕਿਸੇ ਨਾ ਕਿਸੇ ਸੜਕਾਂ ਤੇ ਜਾਂ ਕਿਤੇ ਨਾ ਕਿਤੇ ਜੋ ਵੀ ਆਪ ਦਾ ਪਹਿਲਾ ਆਇਆ ਉਹ 23 ਦੇ ਵਿੱਚ ਵੀ ਹੜਾਈ ਸੀ ਉਹ ਤੇ ਖਰਚ ਚੁੱਕੇ ਆ ਜੀ ਮਤਲਬ ਇਹ ਇਸੇ ਗੱਲੋਂ ਹੀ ਬਸ ਉਹ ਕਰੀ ਜਾਂਦੇ ਨੇ ਪਹਿਲਾਂ ਹੀ ਬਹੁਤ ਪੈਸਾ ਪਿਆ ਜੀ ਤੇ ਜਿਹੜਾ ਪੰਜਾ ਹੈ ਜੀ ਇਹ ਤੇ ਤਾਂ ਪਹਿਲਾਂ ਤੋਂ ਚੱਲ ਰਿਹਾ ਜੀ ਭਾਨ ਸਾਹਿਬ ਭਾਨ ਸਾਹਿਬ ਭਾਨ ਸਾਹਿਬ ਮੋਦੀਆ ਸਾਹਿਬ ਮੋਦੀਆ ਸਾਹਿਬ ਬਾਤਾਂ ਪੁੱਤਰ ਮੋਦੀਆ ਸਾਹਿਬ ਨੇ ਜੋ ਕੱਲ ਪੀਸੀ ਹੋਈ ਹੈ ਉਸ ਦੇ ਵਿੱਚ ਇਹਨਾਂ ਨੇ ਇੱਕ ਐਗਜ਼ੈਕਟ ਫਿਗਰ 12128 ਕਰੋੜ ਦੀ ਦਿੱਤੀ ਹੈ ਦੋਸਤੋ ਕੈਸੀ ਜੋ ਹੋ ਗਈ ਮਾਫ ਕਰਨਾ ਸੋ ਉਹ ਉਹ ਫਿਗਰ ਕਿੱਥੋਂ ਆਈ ਸਰ ਜੀ ਟੋਟਲ 15000 ਰਾਈਸ 659 ਕਰੋੜ ਖਰਚ ਚੁੱਕੇ ਆ ਟੋਟਲ 15000 ਆਪਣੇ ਕੋ ਪਹੁੰਚੀ ਹੈ ਜੀ 15000 1582 ਕਰੋੜ ਰੁਪਏ 2 April 2022 ਤੋਂ ਹੁਣ ਤੱਕ ਉਹ ਤਾਂ ਜੀ ਕਹਿਣੇ ਹੀ ਆ ਪਹਿਲਾਂ ਤੋਂ ਕਾਂਗਰਸ ਪੇਡ ਦਾ ਵੀ ਆ ਜਾਂਦਾ ਉਹ ਤਾਂ ਹਰ ਇੱਕ ਸਾਲ ਟੋਟਲ ਕਹਿੰਦੇ ਨੇ ਇੰਨਾ ਆ ਗਿਆ ਤੁਹਾਡੇ ਕੋਲ ਕਿੱਥੇ ਹੈ ਜੀ ਉਹ ਕਹਿਣਾ ਹੀ ਹੈ ਜੀ ਮੈਨੂੰ ਦੱਸੋ 1 ਮਿੰਟ ਪੀਐਮ ਦੇ ਪ੍ਰੈਸ ਰੂਮ ਵੀ ਲਿਖਿਆ ਹੋਇਆ ਹੈਗਾ 12 ਦਾ ਸੂਰਤ ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਉਹਨਾਂ ਨੇ ਜਾਰੀ ਕਰ ਦੇਣਾ ਆਰਡੀਐਫ ਹੈ ਰੂਰਲ ਡਿਵੈਲਪਮੈਂਟ ਫੰਡ ਉਸ ਵੇਲੇ ਸਾਰੇ ਕਾਂਗਰਸੀਏ ਆ ਜਿਨ੍ਹਾਂ ਦੇ ਨਾਂ ਲੈ ਨਹੀਂ ਉਹਦਾ ਪੈਸਾ ਮਿਸਯੂਜ਼ ਕਰ ਲਿਆ ਉਹਨਾਂ ਨੇ ਪੈਸਾ ਰੋਕ ਲਿਆ ਸਰਕਾਰ ਆਈ 22 ਚ ਅਸੀਂ ਉਹਨਾਂ ਕੋਲ ਗਏ ਆ ਆਰਡੀਐਫ ਦੇ ਪੈਸੇ ਦਿਓ ਜੀ ਕਹਿੰਦੇ ਪਹਿਲਾਂ ਵਿਧਾਨ ਸਭਾ ਚ ਐਕਟ ਲੈ ਕੇ ਆਓ ਕਿ ਪੈਸਾ ਸਿਰਫ ਮੰਡੀਆਂ ਨੂੰ ਜਾਂਦੀਆਂ ਸੜਕਾਂ ਤੇ ਵਰਤਿਆ ਜਾਊਗਾ ਅਸੀਂ ਵਿਧਾਨ ਸਭਾ ਚ ਐਕਟ ਪਾਸ ਕੀਤਾ ਕਹਿੰਦੇ ਪਹਿਲਾਂ ਕੈਪਟਨ ਸਾਹਿਬ ਜਿਹੜੀ ਸਰਕਾਰ ਸੀ ਉਹ ਮਿਸਯੂਜ਼ ਕਰ ਗਈ ਉਹਨਾਂ ਨੂੰ ਕਿਧਰੇ ਹੋਰ ਵਰਤ ਕੇ ਅਸੀਂ ਐਕਟ ਪਾਸ ਕਰਕੇ ਉਹ ਤੋਂ ਬਾਅਦ ਗਏ ਉਹਨਾਂ ਕੋਲੇ ਪਿਊਸ਼ ਗੋਲਜੀ ਕੋਲੇ ਕਹਿੰਦੇ ਹੁਣ ਤਾਂ ਐਕਟ ਪਾਸ ਕਰਤਾ ਹੁਣ ਤਾਂ ਦਿਓ ਹਜੇ ਤੱਕ ਹੋ ਰੋਕ ਰੱਖਿਆ 8000 ਕਰੋੜ ਤੇ ਉਦੋਂ ਉਸ ਵੇਲੇ ਕਾਂਗਰਸ ਸੀਗੀ ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਹ ਤੋਂ ਬੁਲਾ ਲਿਓ ਸਾਰਿਆਂ ਨੂੰ ਇਹ ਇੱਕ ਵੀ ਪਹਿਲੀ ਗੱਲ ਤੇ ਆਉਣਾ ਨਹੀਂ ਨਹੀਂ ਮੈਂ ਨਹੀਂ ਆਉਂਦਾ ਜੇ ਆਗੇ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤਖਣੀ ਹੋਣੀ ਹੈ ਕੱਲ ਕੱਲੇ ਡਿਪਟੀ ਕਮਿਸ਼ਨਰ ਨਾਲ ਵਰਚੁਅਲ ਕਾਨਫਰੰਸ ਤੇ ਗੱਲ ਹੋਈ ਹੈ ਕੋਈ ਇੱਕ ਡਿਸਟ੍ਰਿਕਟ ਵੀ ਛੱਡਿਆ ਨਹੀਂ ਇਸ ਕਰਕੇ ਟਾਈਮ ਲੱਗ ਗਿਆ ਚਾਹੇ ਉੱਥੇ ਪਾਣੀ ਆਇਆ ਹੈ ਜਾਂ ਨਹੀਂ ਆਇਆ ਚਾਹੇ ਉੱਥੇ ਕੋਈ ਨੁਕਸਾਨ ਹੋਇਆ ਹੈ ਜਾਂ ਨਹੀਂ ਹੋਇਆ ਪਰ ਅਸੀਂ ਕਿਸੇ ਕੋਈ ਡਿਸਟ੍ਰਿਕਟ ਜਿਹੜਾ ਉਹ ਛੱਡਿਆ ਨਹੀਂ ਸੋ ਸਾਰੇ ਸੈਕਟਰੀਜ਼ ਸਾਰੇ ਡਿਪਾਰਟਮੈਂਟਸ ਦੇ ਡਿਪਾਰਟਮੈਂਟਲ ਹੈੱਡ ਇੱਥੇ ਮੌਜੂਦ ਸੀ ਮੇਰੇ ਕੋਲ ਸੋ ਕੁਸਤਨ ਪਹਿਲਾ ਮੈਂ ਐਲਾਨ ਕੀਤਾ ਸੀਗਾ ਕਿ ਖਰਾਬਾ ਜਿਹੜਾ ਹੋਇਆ ਫਸਲਾਂ ਦਾ ਸਰਕਾਰ ਜਿਹੜੀ ਹੈ ਪੰਜਾਬ ਸਰਕਾਰ ਉਹ ਸਾਰੇ ਸੂਬਿਆਂ ਦੇ ਮੁਕਾਬਲੇ ਸਬਤੂ ਵੱਧ ਕਿਸਾਨਾਂ ਨੂੰ 20000 ਰੁਪਏ ਪਰ ਏਕੜ ਦੇਊਗੀ ਪੰਜਾਬ ਦੇ ਇਤਿਹਾਸ 'ਚ ਦਿੱਤਾ ਜਾਣ ਵਾਲਾ ਇਹ ਸਭ ਤੋਂ ਵੱਡਾ ਮੁਆਵਜ਼ਾ ਹੈ ਪਰ ਮੁਆਵਜ਼ੇ ਦਾ ਕੱਲਾ ਐਲਾਨ ਨਹੀਂ ਹੋਊਗਾ। ਕਈ ਵਾਰੀ ਉਲਾਂ ਐਲਾਨ ਹੀ ਰਹਿ ਜਾਂਦਾ ਹੈ। ਪਹਿਲਾਂ ਵਾਲੀਆਂ ਸਰਕਾਰਾਂ ਚ 26-26 ਰੁਪਏ ਦੇ 40-40 ਰੁਪਏ ਦੇ ਚੈੱਕ ਵੀ ਮਿਲੇ ਨੇ। ਜਖਮਾਂ ਤੇ ਲੂਣ ਭੁੱਕਦੇ ਨੇ ਫਿਰ ਉਹ। ਜਦ ਸਾਲ-ਸਾਲ ਦੇ ਡਿਡ ਸਾਲ ਅਫਸਰਾਂ ਦੇ ਚੱਕਰ ਮਾਰੀ ਜਾਓ ਖੱਜਲ ਖਵਾਰੀਆਂ ਕਰੀ ਜਾਓ ਪਰ ਮਿਲਦਾ ਨਹੀਂ ਸੀ ਚੈੱਕ। ਇਧਰ ਉਧਰ ਕਰ ਲੈਂਦੇ ਸੀ ਕੁਝ ਨਾ ਕੁਝ। ਸੋ ਸਪੀੜਤਾ ਨੂੰ ਸਭ ਤੋਂ ਪਹਿਲਾਂ ਮੁਆਵਜ਼ਾ ਮਿਲਣਾ ਬਹੁਤ ਜ਼ਰੂਰੀ ਹੈ ਔਰ ਉਹ ਵੀ ਟਾਈਮ ਤੇ ਜੇ ਤੁਹਾਨੂੰ ਜ਼ਖਮ ਅੱਲੇ ਨੇ ਪੱਟੀ ਉਹਦੀ ਹੋਣੀ ਚਾਹੀਦੀ ਹੈ ਸਵਜ ਨੇ ਸਾਰੇ ਅਫਸਰਾਂ ਨੂੰ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਸਖਤ ਹਦਾਇਤ ਕੀਤੀ ਹੈ ਕਿ ਹੁਣ ਜਿਤੇ ਜਿਤੇ ਪਾਣੀ ਘਟ ਹੋ ਗਿਆ ਤਾਂ ਤੁਸੀਂ ਸਾਨੂੰ ਸਪੈਸ਼ਲ ਗੁਰਦਆਰੀਓ ਜਿਹਦੇ ਵਿੱਚ ਪਸ਼ੂਆਂ ਦਾ ਨੁਕਸਾਨ ਫਸਲਾਂ ਦਾ ਨੁਕਸਾਨ ਘਰਾਂ ਦਾ ਨੁਕਸਾਨ ਉਹ ਸਾਨੂੰ ਕਰਕੇ ਦਿਓ ਕਿਉਂਕਿ ਮੈਂ ਖੁਦ ਇੱਕ ਜ਼ਿੰਮੇਵਾਰ ਪਰਿਵਾਰ ਦਾ ਕਿਸਾਨ ਪਰਿਵਾਰ ਦਾ ਪੁੱਤ ਹਾਂ ਮੈਨੂੰ ਪਤਾ ਹੈ ਸਾਡਾ ਖੇਤ ਵੀ ਡੁੱਬਦਾ ਰਿਹਾ ਹੈ ਕਿ ਰੋਟੀ ਨਹੀਂ ਪਕਦੀ ਹੁੰਦੀ ਸੀ ਘਰੇ ਤਾਂ ਸਾਨੂੰ ਪਤਾ ਲੱਗ ਜਾਂਦਾ ਸੀ ਸ਼ਾਇਦ ਢਾਬਾਂ ਵਾਲਾ ਖੇਤ ਜਿਹੜਾ ਉਹ ਡੁੱਬ ਗਿਆ ਹੁਣ ਕਿਉਂਕਿ ਰੋਟੀ ਉਸ ਦਿਨ ਪਕਦੀ ਨਹੀਂ ਸੀ ਘਰੇ ਸੋ ਅਸੀਂ ਪੰਜਾਬ ਦਾ ਕੋਈ ਵੀ ਚੁੱਲ੍ਹਾ ਜਿਹੜਾ ਉਹ ਬੁਝਿਆ ਨਹੀਂ ਰਹਿਣ ਦੇਣਾ ਚਾਹੁੰਦੇ ਮੈਂ ਉਹਨਾਂ ਚਰਚਾ ਇਹਨਾਂ ਦੀ ਸੌਂਗਾ ਜਿਨ੍ਹਾਂ ਚਿਰ ਮਾਫ਼ਜ਼ਾ ਨਹੀਂ ਦੇ ਦਿੰਦਾ ਮੈਂ ਜਿਹਨਾਂ ਵਾਦਾ ਕੀਤਾ ਹੋਇਆ ਅੱਜ ਮੈਂ ਅਦੇਸ਼ ਦਿੱਤੇ ਨੇ ਤੀ ਤੋਂ 40 ਦਿਨਾਂ ਦੇ ਵਿੱਚ ਵਿੱਚ ਸਾਰਾ ਚਾਹੇ ਉੱਥੇ ਪਾਣੀ ਆਇਆ ਜਾਂ ਨਹੀਂ ਆਇਆ ਤੀ ਤੋਂ 40 ਦਿਨਾਂ ਵਿੱਚ ਸਾਰਾ ਸਾਡੇ ਕੋਲੇ ਸਪੈਸ਼ਲ ਗਰਦਾਰੀ ਦਾ ਡਾਟਾ ਆ ਜਾਊਗਾ ਤੇ ਚੈੱਕ ਸਾਡੇ ਕੋਲ ਤਿਆਰ ਪਏ ਨੇ ਜਿਹੜੀ ਮਰਜ਼ੀ ਫਸਲ ਬੀਜੀ ਹੋਈ ਹੈ